ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਆਪਣੇ ਮਿੱਤਰ ਕੋਲੇ, ਕਾਲੇ ਕੋਲੇ, ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। ਝੋਟੀਆਂ ਬਾਈ ਕਹਿੰਦਾ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਚਾਰ, ਦੋ ਦੂਜਾ ਸੂਆ ਦੰਦਾਂ 'ਚ 6 ਦੰਦ, ਦੋ ਹੈਗੀਆਂ ਨੇ ਪਹਿਲਾ ਸੂਆ, ਉਹ ਦੰਦਾਂ 'ਚ ਹੈਗੀਆਂ ਨੇ ਸੱਜਣੋ ਸਿਰਫ 4 ਦੰਦ। ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਕਹਿਣ ਵਾਲਾ ਸਿਸਟਮ ਨਹੀਂ ਹੈਗਾ, ਦੁੱਧ ਅੱਜ ਦੀ ਵੀਡੀਓ ਦੇ ਵਿੱਚ ਤਿਆਰੀ ਦਾ। ਸੂਈਆਂ ਸਾਰੀਆਂ ਹਫਤੇ ਦੇ ਏੜ ਗੇੜ ਨੇ। ਪਹਿਲਣ ਥੱਲੇ 13-14 ਕਿਲੋ ਤਿਆਰ ਆ, ਦੂਜੇ ਵਾਲੀ ਥੱਲੇ 15 ਕਿਲੋ ਤਿਆਰੀ ਦਾ ਦੁੱਧ ਆ। ਤੇ ਜਿਹੜੇ ਰੇਟ ਨੇ, ਰੇਟ ਬਾਈ ਕਹਿੰਦਾ ਬਿਲਕੁਲ ਜੈਨੂਅਨ ਹੋਣਗੇ। ਤੇ ਜਿਹੜੀ ਕੁਆਲਿਟੀ ਹੈ ਝੋਟੀਆਂ ਦੀ ਉਹ ਤੁਹਾਡੇ ਸਾਹਮਣੇ ਆ ਵੀ ਕੁਆਲਿਟੀ ਟੌਪ ਆ। ਉਹ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸੋ ਵੀ ਬਾਈ ਦੀ ਖਰੀਦ ਕਿੱਦਾਂ ਦੀ ਆ ਤੇ ਕੁਆਲਿਟੀ ਕਿੱਦਾਂ ਦੀ ਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਉਂਦੇ ਆ, ਕੱਲੀ ਕੱਲੀ ਦਾ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲਿਆ ਫਿਰ, ਹੋਰ ਕਿਵੇਂ ਆ?
ਹੋ ਠੀਕ ਆ, ਵਧੀਆ ਬਾਈ।
ਚੜ੍ਹਦੀ ਕਲਾ?
ਹਾਂ ਵਧੀਆ, ਚੜ੍ਹਦੀ ਕਲਾ ਬਾਈ।
ਲੋਟ ਚੱਲਦਾ ਕੰਮ?
ਹਾਂ ਵਧੀਆ, ਮਿਹਰ ਆ ਪਰਮਾਤਮਾ ਦੀ ਬਾਈ।
ਅੱਜ ਦੁੱਧ ਤਿਆਰੀ ਦਾ?
ਹਾਂ ਅੱਜ ਦੁੱਧ ਤਿਆਰੀ ਦਾ ਬਾਈ।
ਮੈਲੇ ਹਜੇ ਚੱਲਣਗੀਆਂ?
ਮੈਲੇ ਹਜੇ ਚੱਲਣਗੀਆਂ, ਹਫਤਾ ਹਫਤਾ ਹੋ ਗਿਆ ਬਾਈ ਸੂਈਆਂ ਨੂੰ ਸਾਰੀਆਂ ਨੂੰ।
ਠੀਕ ਹੈ,
ਆਪਦੇ ਬਾਕੀ ਸਿਰੇ ਆਪਦੇ ਘਰੇ ਸੂਈਆਂ ਨੇ, ਆਪਦੇ ਘਰੇ ਦੁੱਧ ਰੈਡੀ ਦਾ ਅੱਜ।
ਠੀਕ ਹੈ ਜੀ, ਠੀਕ ਹੈ ਗੱਲ।
ਅੱਜ ਕੋਈ ਮਰਜ਼ੀ ਬੰਦਾ ਆਇਆ ਕਿ ਮੈਂ ਪੰਜ ਡੰਗ ਬੰਦਾ ਆ ਕੇ ਬੰਦੇ ਆ ਜੇ ਚਵਾਰਾ ਵਿਹਲਾ, ਪੰਜ ਡੰਗ ਰਹਿ ਪਏ ਮਈਆਂ ਚੋ ਕੇ ਫੇਰ ਲੈ ਜੇ ਬਾਈ।
ਡੰਗ ਦੋ ਡੰਗ ਚਾਰ ਡੰਗ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ,
ਆਪਦੀ ਗੱਡੀ ਆ, ਆਪਦੀ ਗੱਡੀ 'ਚ ਛੱਡ ਕੇ ਆਉਂ।
ਠੀਕ ਹੈ ਗੱਲ। ਚਬਾਰਾ ਬਾਈ ਕਹਿੰਦਾ ਬੇਲਾ ਪਿਆ, ਡੰਗ ਦੋ ਡੰਗ ਚਾਰ ਡੰਗ ਪੰਜ ਡੰਗ ਵੀ ਚੋ ਕੇ ਲੈ ਜਿਓ।
ਪੰਜ ਡੰਗ ਚੋਲੇ ਬਾਈ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਤਸੱਲੀ ਕਾਲਾ ਕਹਿੰਦਾ ਹਰੇਕ ਪੱਖ ਤੋਂ ਕਰਾ ਕੇ ਤੋਰਾਂਗੇ, ਕਿਉਂਕਿ ਚੀਜ਼ਾਂ ਨੇ ਜਿਹੜੀਆਂ ਕਹਿੰਦਾ ਚੀਜ਼ਾਂ ਓਰੀਜਨਲ ਨੇ ਸਾਰੀਆਂ, ਵੀ ਡੁਪਲੀਕੇਸੀ ਵਾਲਾ ਸਿਸਟਮ ਨਹੀਂ ਹੈਗਾ। ਅੱਜ ਉਧਰੋਂ ਕਰ ਲਈਏ ਸ਼ੁਰੂ,
ਹਾਂ ਇਹਦੇ ਨਾਲ ਚੀਜ਼ਾਂ ਬਾਈ, ਆਪਦੀ ਗੱਡੀ ਆ, 300 ਕਿਲੋਮੀਟਰ ਤੱਕ ਪਹੁੰਚ ਆ।
ਜਿੰਨਾ ਰੇਟ ਕਰਾਂਗੇ ਆ ਨਾਲ 300 ਮੀਲ ਦੀ ਪਹੁੰਚ ਵੀ ਹੈ।
ਹਾਂ ਜਿੰਨਾ ਰੇਟ ਕਰਾਂਗੇ। ਜੇ ਕੋਈ ਆਪਦੀਆਂ ਇੱਥੋਂ ਲੈ ਕੇ ਜਾਊਗਾ ਤਾਂ ਉਹੇ ਜਿਹਾ ਹਿਸਾਬ ਆ, ਨਹੀਂ ਜਿਹੜਾ ਰੇਟ ਕਰਿਆ ਉਹਦੀ ਪਹੁੰਚ ਆ ਬਾਈ।
ਠੀਕ ਹੈ, ਠੀਕ ਹੈ, 300 ਮੀਲ ਦੀ ਆਫਰ ਵੀ ਕਾਲੇ ਨੇ ਦੇਤੀ, ਕਹਿੰਦਾ 300 ਕਿਲੋਮੀਟਰ ਦੀ ਪਹੁੰਚ ਤੋਂ ਚੱਲੂ ਸਿਸਟਮ।
ਹਾਂ 300 ਕਿਲੋਮੀਟਰ ਦੀ।
ਫਿਰ ਇੱਧਰਲੇ ਪਾਸਿਓਂ ਕਰ ਲੈ ਸ਼ੁਰੂ ਕਰੀ ਓਏ, ਆਹ ਝੋਟੀ ਤੇ ਜਾਂ ਉਹ ਝੋਟੀ ਤੇ ਮਾਰੀ ਕੇਰਾ ਕੈਮਰਾ, ਆਹ ਚੀਜ਼ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਕੇਰਾਂ ਕਰ ਲਾਏ ਤੋਂ ਸ਼ੁਰੂ। ਇਹਦਾ ਸੂਆ ਕਿਹੜਾ ਕਾਲੇ?
ਇਹਦਾ ਦੂਜਾ ਸੂਆ ਬਾਈ,
ਸੂਆ ਦੂਜਾ। ਦੰਦਾਂ 'ਚ ਕਿਵੇਂ ਆ?
ਦੰਦਾਂ 'ਚ 6 ਦੰਦ ਆ ਬਾਈ।
ਦੰਦਾਂ 'ਚ ਹੈਗੀ ਆ ਸੱਜਣੋ 6 ਦੰਦ, ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ ਕਾਲੇ?
ਸੂਈ ਨੂੰ 6 ਦਿਨ ਹੋ ਗਏ ਅੱਜ ਸੂਈ ਨੂੰ GuRi।
ਬੱਚਾ ਕੀ ਆ ਨਾਲ?
ਬੱਚਾ ਕੱਟੀ ਆ ਬਾਈ ਮਗਰ।
ਨਾਲ ਵੀ ਕੱਟੀ ਆ।
ਹਾਂ ਨਾਲ ਵੀ ਕੱਟੀ ਆ, ਪੂਰੀ ਫੁੱਲ ਚੰਗੀ।
6 ਦਿਨਾਂ ਹੀ ਥੱਲੇ ਦੁੱਧ ਤਿਆਰ ਕਿੰਨਾ?
ਦੁੱਧ 11 ਕਿਲੋ ਦੁੱਧ ਤਿਆਰ ਆ ਬਾਈ ਅੱਜ ਰੈਡੀ ਦਾ।
ਠੀਕ ਆ ਗੱਲ।
ਹਾਂ ਦੁੱਧ ਆਪਾਂ ਨੂੰ ਬਾਈ ਉਹਨਾਂ ਨੇ 14-15 ਕਿਲੋ ਕਹਿ ਕੇ ਦਿੱਤੀ ਆ ਬੰਦਿਆਂ ਨੇ, 13 ਕਿਲੋ ਦੁੱਧ ਸੀਗਾ ਪਹਿਲਣ ਥੱਲੇ ਬਾਈ।
ਦੁੱਧ ਬਾਈ ਕਹਿੰਦਾ 11 ਕਿਲੋ। ਠੀਕ ਆ, ਠੀਕ ਆ, ਰੋਕ ਲਾ ਮਾੜੀ, ਇੱਥੇ ਰੋਕ ਲਾ। ਦੁੱਧ ਪਹਿਲਣ ਥੱਲੇ ਬਾਈ ਕਹਿੰਦਾ 13-14 ਕਿਲੋ ਸੀ ਤੇ ਅੱਜ 11 ਕਿਲੋ, ਦੂਜਾ ਸੂਆ, ਦੰਦਾਂ 'ਚ 6 ਦੰਦ, 6 ਦਿਨਾਂ ਦੀ ਸੂਈ ਤੇ ਨਾਲ ਇਹਦੇ ਹੈਗੀ ਆ ਸੱਜਣੋ ਕੱਟੀ। 11 ਕਿਲੋ ਅੱਜ ਰੈਡੀ ਦਾ। ਤੇ ਬਾਕੀ ਜਿਹੜਾ ਥਣ ਥੁਣ ਲੱਗਿਆ, ਥਣ ਲੱਗਿਆ ਝੋਟੀ ਨੂੰ ਐਨ ਟੌਪ ਕੁਆਲਿਟੀ ਦਾ, ਪੂਰਾ ਅੱਬਲ ਦਰਜੇ ਵਾਲਾ ਥਣ ਲੱਗਿਆ ਜਿਹੜਾ ਆਪਾਂ ਗੱਲਬਾਤ ਕਰ ਲੈਣਾ।
ਹਾਂ ਰੈਡੀ ਦਾ ਬਾਈ।
ਚਵਾਈ ਦੀ ਕਿਵੇਂ ਉਸਤਾਦ?
ਚਵਾਈ ਦੀ ਇੱਕ ਨੰਬਰ ਬਾਈ, ਚਵਾਈ ਦੀ ਆਪਾਂ ਆਪ ਹੀ ਨਹੀਂ ਮਾੜੀ ਲੈਂਦੇ GuRi ਮੈਂ।
ਬਾਕੀ ਇਹਦਾ ਥਣ ਵੀ ਤੁਹਾਨੂੰ ਦੱਸ ਦੂਗਾ ਵੀ ਚਵਾਈ ਆ ਜਿਹੜੀ, ਚਵਾਈ ਝੋਟੀ ਦੀ ਬਿਲਕੁਲ ਇੱਕ ਨੰਬਰ ਹੋਊਗੀ।
ਚਵਾਈ ਬਾਈ ਐ ਹੋਊ ਗੂਠੇ ਵਰਗੀ ਮੋਟੀ।
ਹਾਂ, ਇੱਥੋਂ ਦਿਖਾ ਦੇ ਗਰੀ, ਇੱਥੋਂ ਦਿਖਾ ਦੇ ਥਣ ਥੁਣ ਸਮਾਰ ਕੇ। ਨਾਲ ਇਹਦੇ ਹੈਗੀ ਆ ਕੱਟੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਕਾਲੇ?
1,10,000 ਦੀ ਝੋਟੀ ਦੇ ਦਾਂਗੇ GuRi.
ਇਹ ਦੇ ਦਾਂਗੇ ਬਾਈ ਕਹਿੰਦਾ 1,10,000 ਦੀ, ਸੂਆ 6 ਦਿਨ ਦਾ। ਉਹ ਨੋਟ ਕਰ ਲਿਓ ਵੀ ਦੁੱਧ ਜਿਹੜਾ ਅੱਗੇ ਹਜੇ ਨੇ ਹੋਰ ਵਧਾਉਣਾ ਅੱਗੇ।
ਦੁੱਧ 15 ਕਿਲੋ ਦੇਊਗੀ GuRi ਇਹ।
ਹਾਂ, 14-15 ਦੇ ਏੜ ਗੇੜ ਬਾਈ ਕਹਿੰਦਾ ਇਹ ਕਰ ਦੂਗੀ। ਤੇ ਥਣ ਥੁਣ ਚੰਗਾ ਲੱਗਿਆ ਤੇ ਨਾਲ ਵੀ ਇਹਦੇ ਕੱਟੀ ਆ, ਇੱਕ ਨਾਲ ਇੱਕ ਨਗੀਨਾ ਫਰੀ ਆ, 300 ਕਿਲੋਮੀਟਰ ਤੇ ਇਹ ਪਹੁੰਚਾ ਵੀ ਦੇਵਾਂਗੇ।
ਅੱਜ ਆਫਰਿੰਗ ਕਰ ਦੇਣੀ ਅੱਜ ਆਪਾਂ। ਪਹੁੰਚ ਪਹੁੰਚ ਬਾਈ, ਕੋਈ ਆਵੇ ਜੀ ਸਦਕੇ ਆਪਣੇ ਘਰੇ ਪੰਜ ਡੰਗ ਚੋਵੇ ਨਹੀਂ, ਗਰੰਟੀ ਹੋ ਬਈ, ਅਗਲਾ ਵੀਡੀਓ ਤੇ ਵੀ ਮੰਗਾ ਲੇ, ਧਾਰ ਧਾਰ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ, ਸਾਰੀਆਂ ਦੀ ਚਬਾਈ ਹੈਗੀ ਆ ਇੱਕ ਨੰਬਰ, ਸ਼ਰਲਾ ਛਿੱਟਾ, ਕੋਈ ਟੈਕ ਵਾਲਾ ਸਿਸਟਮ ਨਹੀਂ ਹੈਗਾ।
ਕੋਈ ਹੱਥ ਲਾਉਣ ਦੀ ਵੀ ਲੋੜ ਨਹੀਂ ਬਾਈ, ਕਿਸੇ ਦੇ ਵੀ ਹੱਥ ਲਾਉਣ ਦੀ ਲੋੜ ਨਹੀਂ।
ਤੇ ਹੁਣ ਮਾਰਦੇ ਗਰੀ ਆ ਝੋਟੀ ਦੇ ਕੈਮਰਾ ਓਏ, ਇਹ ਤੇ ਮਾਰਦੇ ਕੈਮਰਾ। ਇਹਦੇ ਪਹਿਲਾਂ ਆਰਡਰ ਤੇ ਮਾਰਦੇ, ਇੱਥੋਂ ਕੈਮਰਾ ਦਿਖਾਈ ਕਿਵੇਂ ਫੁੱਟਬਾਲ ਵਾਲਾ ਸਿਸਟਮ ਆ, ਟੁੱਟਮ ਆਰਡਰ ਨਹੀਂ, ਅਗਲੇ ਬੰਨੇ ਵੀ ਫੁੱਲਾ। ਇਹਦਾ ਸੂਆ ਕਿਹੜਾ ਕਲਿਆ?
ਇਹ ਵੀ ਸੂਆ ਪਹਿਲਾ ਬਾਈ GuRi,
ਇਹਦਾ ਸੂਆ ਹੈਗਾ ਬਾਈ ਕਹਿੰਦਾ ਪਹਿਲਾਂ ਹੀ। ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਚਾਰ ਦੰਦ ਆ ਬਾਈ, ਸਿਰਫ ਚਾਰ ਦੰਦ ਆ GuRi।
ਸਿਰਫ
ਅੱਜ ਕੋਈ ਮਰਜ਼ੀ ਚੋਲੇ, ਭਾਵੇਂ ਜਿੱਦ ਕੇ ਚਵਾ ਦਾਂਗੇ, ਦੁੱਧ 15.5 ਕਿਲੋ ਚਵਾ ਦਾਂਗੇ ਬਾਈ।
ਪਹਿਲਣ ਥੱਲੇ 15.5 ਖਾਸਾ।
ਹਾਂ, ਮੈਂ ਕਿਹਾ ਆਪਾਂ ਚਵਾ ਦਾਂਗੇ ਬਾਈ ਅੱਜ, ਆਪਾਂ ਬਸ ਹਿੰਡਾਂ ਹੀ ਪਵਾਉਣੀਆਂ ਨੇ ਲੋਕਾਂ ਦੀਆਂ ਅੱਜ।
ਲੈ ਸੱਜਣੋ, ਝੋਟੀ ਸੂਆ ਹੈਗੀ ਆ ਬਾਈ ਕਹਿੰਦਾ ਪਹਿਲਾ, ਦੁੱਧ ਚਬਾ ਦਾਂਗੇ 15.5, 15 ਤੋਂ ਪਲੱਸ। ਦੰਦਾਂ 'ਚ ਹੈਗੀ ਆ ਚਾਰ ਦੰਦ, ਨਾਲ ਇਹਦੇ ਵੀ ਕੱਟੀ ਆ,
ਨਾਲ ਇਹਦੇ ਵੀ ਕੱਟੀ ਆ ਬਾਈ।
ਨਾਲ ਆ ਗਈ ਇਹਦੇ ਵੀ ਕੱਟੀ। ਤੇ ਕੁਆਲਿਟੀ ਕਬੂਲਟੀ ਇਹਦੀ ਵੀ ਟੌਪਰ ਆ ਗਈ ਬਿਲਕੁਲ। ਲੈ ਚੱਲ ਕਾਲਿਆ, ਇਹਨੂੰ ਹੌਲੀ ਤੋਰ ਦੇ ਮਾੜਾ ਜਿਹਾ। ਤੇ ਇੱਥੋਂ ਬਾਡੀ ਬੂਡੀ ਦਿਖਾ ਦੇ ਪਿਛਲੇ ਬੰਨੇ। ਆਰਡਰ ਆ ਜਿਹੜਾ, ਆਰਡਰ ਝੋਟੀ ਦਾ ਉਹੀ ਗੱਲ ਆ ਵੀ ਭਲਵਾਨ ਵਾਲਾ ਸਿਸਟਮ ਹੀ ਆ, ਫਸ ਫਸ ਕੇ ਤੁਰਦੀ ਆ ਜਮਾ। ਅਗਲੇ ਥਣ ਤੋਂ ਘੱਟ ਤੋਂ ਘੱਟ ਇੱਕ ਗਿੱਠ ਅਗਲੇ ਬੰਨੇ ਆਰਡਰ ਆ। ਲਿਆਈ ਗਰੀ ਇੱਧਰਲੇ ਬੰਨੇ ਕੈਮਰਾ ਮਾਰੀ ਇੱਥੇ। ਤੇ
ਗੁੱਠਾਂ ਦੇਖ ਬਾਈ GuRi, ਅਗਲਾ ਕਹਿੰਦਾ ਹੁੰਦਾ ਗੁੱਠਾਂ ਕੱਟੀ ਦੀਆਂ, ਗੁੱਠਾਂ ਦੇਖ ਤੂੰ।
ਆਰਡਰ ਹੈਗਾ ਵੀ ਕੱਟ ਵਾਲਾ, ਆਰਡਰ ਹੈਗਾ ਵੀ ਕੱਟ ਵਾਲਾ। ਚਬਾਈ ਦੀ ਕਿਵੇਂ ਆ?
ਚਬਾਈ ਦੀ GuRi ਹੱਥ ਲਾਉਣ ਦੀ ਵੀ ਲੋੜ ਨਹੀਂ ਬਾਈ।
ਠੀਕ ਆ ਗੱਲ ਆ। ਇਹ ਆ ਗਈ ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ ਤੇ ਨਾਲ ਕੱਟੀ, ਦੁੱਧ ਹੈਗਾ 15 ਤੋਂ ਪਲੱਸ ਰੈਡੀ ਦਾ ਇਹਦੇ ਥੱਲੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ 1,45,000 ਦੀ ਦੇ ਦਾਂਗੇ GuRi ਕੱਟੀ ਬਾਈ।
ਇਹ ਦੇ ਦਾਂਗੇ, ਪਹਿਲਣ ਥੱਲੇ ਹੈਗਾ 15 ਤੋਂ ਬਾਹਰੇ ਤੇ ਰੇਟ ਇਹਦਾ ਹੈਗਾ 1,45,000, 300 ਕਿਲੋਮੀਟਰ ਤੱਕ ਇਹ ਪਹੁੰਚਾਈ ਜਾਊਗੀ।
ਹਾਂ, ਪਹੁੰਚ ਬਾਈ, ਜੇ ਕੋਈ ਘਰੇ ਆ ਕੇ ਲੈ ਕੇ ਜਾਊ ਉਹ ਜਿਹਾ ਹਿਸਾਬ ਅਗਲੇ ਨਾਲ।
ਲੈ ਸੱਜਣੋ, 300 ਮੀਲ ਤੱਕ ਤਾਂ ਬਾਈ ਕਹਿੰਦਾ ਪਹੁੰਚੇ ਕਰ ਦਾਂਗੇ। ਤੇ ਰੇਟ ਯਾਰ ਪਹਿਲਣ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬਾਈ ਦੁੱਧ ਦੱਸਦਾ 15.5, ਵੀ ਰੇਟ ਇਹਦਾ ਬਿਲਕੁਲ ਜਾਇਜ਼ ਆ, ਰੇਟ ਕੋਈ ਜ਼ਿਆਦਾ ਨਜਾਇਜ਼ ਨਹੀਂ ਹੈਗਾ ਇਹਦਾ। ਇਹਦਾ ਸੂਆ ਕਿੰਨੇ ਦਿਨ ਦਾ ਕਾਲੇ?
ਸੂਆ ਬਾਈ ਸਿਮ 6 ਦਿਨਾਂ ਦਾ ਸੂਆ, ਉਹ ਕੱਟੀ ਖੜੀ ਆ, ਦੇਖ ਲੈ ਨਾੜੂਆ ਨਾਲ ਆ ਕੱਟੀ ਦੇ।
ਹੋਰ ਵੀ ਵਧੂਗੀ ਅਜੇ,
ਕਿਵੇਂ 2 ਕਿਲੋ ਦੁੱਧ ਹੋਰ ਦੇ ਦੂ ਯਾਰ ਬਾਈ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ।
17 ਦੇ ਏੜ ਗੇੜ ਕਰ ਦੂ।
ਹਾਂ, 17 ਕਿਲੋ ਦੁੱਧ ਦੇ ਦੂਗੀ ਝੋਟੀ ਇਹ।
ਬਾਈ ਕਹਿੰਦਾ ਇਹਨੇ ਜਾਣਾ 17 ਕਿਲੋ ਤੇ ਰੁਕਣਾ ਜਾ ਕੇ। ਸੂਆ ਇਹਦਾ ਪਹਿਲਾ, ਦੰਦਾਂ 'ਚ ਚਾਰ ਦੰਦ ਆ ਤੇ ਅੱਜ ਹੈਗਾ 15 ਤੋਂ ਬਾਹਰ ਤਿਆਰ। ਨਾਲ ਇਹਦੇ ਹੈਗੀ ਆ ਕੱਟੀ। ਰੇਟ ਇਹਦਾ ਹੈਗਾ 1,45,000, ਉਹ ਵੀ 300 ਮੀਲ ਦੀ ਪਹੁੰਚ ਆ ਗਈ ਵਿੱਚ।
ਹਾਂ ਬਾਈ,
ਤੇ ਹੁਣ ਮਾਰਦੇ ਆ 3 ਨੰਬਰ ਵਾਲੀ ਤੇ ਗਹਿਰੀ ਕੈਮਰਾ ਓਏ, ਇਹਨੂੰ ਦਿਖਾ ਦੀ ਸਮਾਰ ਕੇ, ਇਹਦੀ ਲੰਬਾਈ ਲੰਬੂਈ ਦਿਖਾ ਦੇ ਉਰੋਂ। ਇਹਦਾ ਸੂਆ ਕਿਹੜਾ ਕਾਲੇ?
ਇਹ ਵੀ ਪਹਿਲਾ ਸੂਆ ਬਾਈ।
ਇਹ ਵੱਡੀ ਬੁੱਢੀ ਬਹੁਤ ਆ ਪਹਿਲਾਂ ਦੇ ਹਿਸਾਬ ਨਾਲ ਯਾਰ।
ਹਾਂ, ਮੂੰਹ 'ਚ 4 ਦੰਦ ਹੈ ਬਾਈ।
ਇਹਦਾ ਰੇਲ ਦੇ ਡੱਬੇ ਵਾਲਾ ਸਿਸਟਮ ਆ ਨਾ, ਇਹਦਾ ਸਿਸਟਮ ਤਾਂ ਰੇਲ ਦੇ ਡੱਬੇ ਵਾਲੇ ਆ। ਕੱਦ ਹੈਗਾ ਫੁੱਲ ਵੱਡਾ ਤੇ ਲੰਬੀ ਲੰਬੀ ਹੈਗੀ ਆ ਰੇਲ ਦੇ ਡੱਬੇ ਜਿੰਨੀ, ਟਰੱਕ ਵਾਲਾ ਸਿਸਟਮ ਆ ਇਹਦਾ। ਇੱਥੋਂ ਗਹਿਰੀ ਫੇਸ ਦਿਖਾ ਦੀ ਮਾਰ ਕੇ, ਸਿੰਗ ਸੁੰਗ ਦੀ ਕੁਆਲਿਟੀ ਵੀ ਰਿੰਗ ਸਿੰਗ ਆ। ਇਹਨੂੰ ਯਾਰ ਚਾਹੇ ਤੁਸੀਂ ਮੇਲੇ 'ਚ ਵੀ ਖੜਾ ਦਿਓ, ਵੀ ਮੇਲੇ 'ਚ ਵੀ ਲੈ ਕੇ ਜਾਣ ਵਾਲੀ ਝੋਟੀ ਆ। ਆਰਡਰ ਰੱਖਦੀ ਆ ਪੂਰਾ ਫਿਕਸ। ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਦਾ ਵੀ 6-7 ਦਿਨਾਂ ਦਾ ਸੂਆ ਬਾਈ GuRi, ਆਪਾਂ ਆਪਦੇ ਘਰੇ ਸਵਾਈਆਂ ਵੀ ਐਤਕੀ ਸਾਰੀਆਂ ਸਾਰੀਆਂ ਗੱਭਣਾ ਲਈਆਂ ਸੀ ਬਾਈ।
ਹਾਂ, ਕੇਰਾਂ ਕਿਹੜਾ ਹੋਰ ਕਿਹੜਾ ਦੇ ਇੱਥੋਂ ਸਮਾਰ ਕੇ ਦਿਖਾ ਦੇ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਆ ਗਿਆ ਬਾਈ।
ਇਹਦੇ ਨਾਲ ਮੇਲ ਕਾ ਉਹੀ ਜਿਹਦੀ ਆਪਦੀ ਕੁਆਲਿਟੀ ਵਾਲੀ ਟੋਪਰ ਆ ਗਈ।
ਹਾਂ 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 ਬਾਈ,
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਇਹਦੇ ਥੱਲੇ 13 ਕਿਲੋ ਦੁੱਧ ਤਿਆਰ ਆ ਬਾਈ ਹੁਣ ਜਮਾ ਰੈਡੀ ਦਾ।
ਤੇ ਸੂਆ ਕਿੰਨੇ ਦਿਨ ਦਾ ਦੱਸਿਆ?
ਸੂਆ ਬਾਈ 6-7 ਦਿਨਾਂ ਦਾ ਹੋ ਗਿਆ ਅੱਜ, 6 ਦਿਨਾਂ ਦਾ ਸੂਆ ਹੋ ਗਿਆ।
ਇੱਥੇ ਖੜਾ ਲਾ
ਜੇ ਆਪਾਂ ਤੈਨੂੰ ਦੱਸੀਏ ਨਾ, ਆਪਾਂ ਆਪਦੇ ਘਰੇ ਸਵਾਈਆਂ ਵੀਆਂ ਨੇ ਬਾਈ।
ਠੀਕ ਆ ਗੱਲ। ਇਹਦਾ ਸੂਆ ਹੈਗਾ 6 ਦਿਨਾਂ ਦਾ ਤੇ ਦੁੱਧ ਹੈਗਾ ਬਾਈ 13 ਕਿਲੋ।
ਹਾਂ, 13 ਕਿਲੋ ਐਨ ਰੈਡੀ ਦਾ ਦੁੱਧ ਬਾਈ।
13 ਕਿਲੋ ਹੈਗਾ ਬਾਈ ਕਹਿੰਦਾ ਰੈਡੀ ਦਾ। ਸੂਆ ਹੈਗੀ ਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸ਼ਕੀਨ ਹੈਗੀ ਆ ਲੋੜਿਆਂ ਦੀ ਸ਼ਕੀਨ ਆ ਗਈ, ਅੱਤ ਦੀ ਸ਼ਕੀਨ ਆ ਗਈ।
ਹਾਏ ਠੰਡੀ GuRi, ਐ ਕੋਈ ਚੱਕਰ ਨਹੀਂ ਹੈਗਾ ਬਾਈ, ਲੈ ਜਿੱਦਾਂ ਮਰਜ਼ੀ ਤੂੰ ਉਹ ਕਰੀ ਜਾਈ।
ਠੀਕ ਆ ਗੱਲ। ਆਰਡਰ ਆ ਗਿਆ ਇਹਦਾ ਬਿਲਕੁਲ ਫਿਕਸ ਆਰਡਰ ਆ ਗਿਆ।
ਧਾਰ ਪਊਗੀ ਐ ਗੁੱਠੇ ਵਰਗੀ,
ਚਬਾਈ ਚਬੂਈ ਦੀ ਓਕੇ ਵਾਲਾ ਬੰਨੇ ਹੋ ਜਾ ਮੜੀ
ਚਬਾਈ ਚਬੂਈ ਦੀ ਇੱਕ ਨੰਬਰ ਬਾਈ।
ਇੱਥੋਂ ਆਰਡਰ ਦਾ ਦਿਖਾਤਾ ਕਹਿ ਰਹੀ, ਉਰਲੇ ਬੰਨੇ ਵਿਖਾ ਦੇ ਹੁਣ, ਲੰਬੀ ਲੰਬੀ ਦਿਖਾ ਦੇ ਐਨ ਸਮਾਰ ਕੇ।
ਨਾਲੇ ਇਹਦੀਆਂ ਗੁੱਠਾਂ ਦੇਖ ਬਾਈ GuRi ਕਿੱਡੀਆਂ ਕਿੱਡੀਆਂ ਨੇ।
ਨਾਲੇ ਵੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਕਿਉਂਕਿ ਲੰਬੀ ਲੰਬੀ ਜਿਵੇਂ ਤੁਹਾਨੂੰ ਮੈਂ ਦੱਸਿਆ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। ਲੰਬਾਈ ਇਹਦੀ ਆਮ ਝੋਟੀਆਂ ਨਾਲੋਂ ਜ਼ਿਆਦਾ, ਆਮ ਜੈਨੂਅਨ ਝੋਟੀਆਂ ਜਿੰਨੀਆਂ ਕੁ ਆਪਾਂ ਦੇਖਦੇ ਹਾਂ ਉਹਨਾਂ ਨਾਲੋਂ ਜ਼ਿਆਦਾ ਲੰਬਾਈ ਹੈ ਇਹਦੀ। ਤੇ ਕੁਆਲਿਟੀ ਕਬੂਲਟੀ ਹੈਗੀ ਆ ਟੌਪ ਦੀ, ਕੱਦ ਹੈਗਾ ਫੁੱਲ ਵੱਡਾ, ਦੁੱਧ ਹੈਗਾ 13 ਕਿਲੋ। ਪੈਸੇ ਕਿੰਨੇ ਲਵਾਂਗੇ ਜੀ?
ਇਹ ਕੱਟੀ 1,35,000 ਦੀ ਦੇ ਦਾਂਗੇ ਬਾਈ।
ਉਹ ਚ ਮਾਨ ਤਾਨ ਕਰ ਦਿਆਂਗੇ।
ਮਾਣ ਤਾਣ ਕਰਦਾ ਏ, ਕੋਈ ਚੱਕਰ ਨਹੀਂ ਆਪਾਂ ਨੂੰ, ਜਿਹੇ ਜਿਹਾ ਪਸ਼ੂ ਆਪਾਂ ਨੂੰ ਬਾਈ ਹਿਸਾਬ ਨਾਲ ਮਿਲਦਾ ਉਹੋ ਜਿਹਾ ਗਾਹਾਂ ਆਪਾਂ ਦੇ ਦਿੰਨੇ ਹਨਾ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 1,35,000 ਦੀ। ਤੇ ਬਾਕੀ ਇਹਦੀ ਨਾ ਸੱਜਣੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਇੱਥੋਂ। ਤੇ ਬਾਕੀ
ਵੱਡੀ ਆ, ਸਿਰ ਜਿੱਡੀ ਉੱਚੀ ਆ ਬਾਈ GuRi ਦੇ, ਐਂ ਦੇਖ ਤੂੰ।
ਸ਼ਕੀਨ ਸ਼ਕੂਨ ਆ ਗਈ ਕੱਟੀ ਪੂਰੀ ਫੁੱਲ ਆ।
ਇੱਥੇ ਤੋਂ ਚੈੱਕ ਕਰ ਸਕਦੇ ਹੋ। ਇਹ ਬਾਈ ਕਹਿੰਦਾ ਦੇ ਦਾਂਗੇ 1,35,000 ਦੀ। ਤੇ ਹੁਣ ਆ ਜਾਣੇ ਆਪਾਂ 4 ਨੰਬਰ ਵਾਲੀ ਝੋਟੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਬਾਈ।
ਇਹਦਾ ਸੂਆ ਦੂਜਾ, ਦੰਦਾਂ 'ਚ ਕਿਵੇਂ ਆ?
ਦੰਦਾਂ 'ਚ 6 ਹੋਊ ਬਾਈ, ਭਰੀ ਹੋਈ ਵੀ ਹੋ ਸਕਦੀ ਹੈ, 6 ਵੀ ਹੋ ਸਕਦੀ ਹੈ।
ਠੀਕ ਹੈ ਗੱਲ। ਇਹਦਾ ਸੂਆ ਕਿੰਨੇ ਕੁ ਦਿਨ ਦਾ?
ਇਹਨੂੰ ਵੀ 6 ਦਿਨ ਹੋ ਗਏ ਬਾਈ, 7 ਦਿਨ ਸੂਈ ਨੂੰ GuRi.
ਇਹ ਹੈਗੀ ਆ ਹਫਤੇ ਦੀ ਸੂਈ। ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਮਗਰ ਕੱਟਾ ਬਾਈ, ਉਹ ਬੈਠਾ ਨਾੜੂ ਨਾਲ ਆ ਹਜੇ।
ਇਹਦੇ ਮਗਰ ਮੇਲ ਕਾਫ ਹੋਇਆ। ਇਹਦੇ ਥੱਲੇ ਹੁਣ ਦੁੱਧ ਕਿੰਨਾ ਤਿਆਰ ਆ ਕਾਲੇ?
ਇਹਦੇ ਥੱਲੇ 14 ਕਿਲੋ ਦੁੱਧ ਹੋਣਾ ਰੈਡੀ ਦਾ ਤਿਆਰ ਐਨ ਡੱਬੇ ਵਾਲਾ।
14 ਕਿਲੋ।
ਹਾਂ ਬਾਈ,
ਤਾਂ ਇਹਦੇ ਥੱਲੇ ਸੱਜਣੋ 14 ਕਿਲੋ ਦੁੱਧ ਬਾਈ ਕਹਿੰਦਾ ਰੈਡੀ ਦਾ। ਸੂਆ ਹੈਗੀ ਆ ਦੂਜਾ ਤੇ ਲੰਬਾਈ ਲੰਬੂਈ ਇਹਦੀ ਵੀ ਝੋਟੀ ਦੀ ਚੰਗੀ ਆ ਗਈ ਜੇ ਗੱਲਬਾਤ ਕਰ ਲਈਏ।
ਦੁੱਧ ਇਹ ਵੀ GuRi 16-17 ਕਿਲੋ ਦੇ ਦੂਗੀ ਬਾਈ।
16-17 ਦੇ ਏੜ ਗੇੜ ਦੁੱਧ ਬਾਈ ਕਹਿੰਦਾ ਪਾ ਦੂ। ਬਾਕੀ
ਥਣ ਥੁਣ ਐ ਲੱਗਿਆ ਪਿਆ ਪੂਰਾ ਫੁੱਲ ਗੱਜ ਬਤਾ ਦੇ।
ਥੱਲੇ ਦੀ ਕੁਆਲਿਟੀ ਝੋਟੀ ਦੀ ਆ ਗਈ ਟੌਪਰ ਤੇ ਨਾੜਾਂ ਨੂੜਾਂ ਬਹੁਤ ਨੇ ਅਡਰ ਤੇ ਜਿਹੜਾ ਥਣ ਥਣੌਟ ਆ ਉਹ ਲੱਗਿਆ ਪੂਰਾ ਐਨ ਬਿੱਥੀ ਤੇ ਲੱਗਿਆ ਪੂਰਾ ਗੈਪ ਵਾਲਾ ਮੋਟਾ ਥਣ ਲੱਗਿਆ, ਚਵਾਈ ਵਾਲਾ ਥਣ ਹੈ। ਚਵਾਈ ਦੀ ਕਾਲੇ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਬਾਈ GuRi, ਆਪਣੀ ਮੈਂ ਦੇ ਹੱਥ ਲਾਉਣ ਦੀ ਵੀ ਲੋੜ ਨਹੀਂ ਬਾਈ ਕਿਸੇ ਨੂੰ।
ਠੀਕ ਆ ਗੱਲ। ਤੇ ਬਾਕੀ ਇੱਥੇ ਤੋਂ ਅਡਰ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਬਹੁਤ ਆ ਗਈਆਂ ਅਡਰ ਤੇ।
ਐਨ ਦੇਖ ਤੂੰ ਬਾਈ,
ਤੇ ਥਣ ਲੱਗਿਆ ਸੱਜਣੋਂ ਮੋਟਾ ਪੂਰਾ, ਜਿਵੇਂ ਚਵਾਈ ਦੀ ਬਾਈ ਨੇ ਦੱਸਿਆ ਵੀ ਚਵਾਈ ਦੀ ਇੱਕ ਨੰਬਰ ਨਿਕਲੂਗੀ ਝੋਟੀ।
ਲੈ ਫੁੱਟ ਲੇਵਾ ਚੌੜਾ ਬਾਈ GuRi, ਅਗਲਾ ਕਹਿੰਦਾ ਹੁੰਦਾ ਫੁੱਟ ਲੇਵਾ ਚੌੜਾ ਦੇਖ।
ਹਾਲੇ ਅਡਰ ਆ ਗਿਆ ਫੁੱਲ ਚੌੜਾ ਤੇ ਜੋਸ਼ ਵਾਲਾ ਆ ਗਿਆ ਪੂਰਾ, ਆ ਗਿਆ ਫਿਕਸ, ਕੋਈ ਟੁੱਟਵਾਂ ਅਡਰ ਨਹੀਂ ਹੈਗਾ। ਜੇ ਗੱਲਬਾਤ ਕਰ ਲਈਏ ਇੱਥੇ ਤੋਂ ਕੱਦ ਕਾਠ ਚੈੱਕ ਕਰ ਸਕਦੇ ਹੋ, ਕੱਦ ਕਾਠ ਵੀ ਝੋਟੀ ਦਾ ਫੁੱਲ ਵੱਡਾ ਹੀ ਆ ਗਿਆ। ਇਹ ਕਿੰਨਾ ਦੁੱਧ ਪਾ ਦੂਗੀ ਬਾਈ?
ਇਹ 15-16 ਕਿਲੋ ਦੁੱਧ ਦੇ ਦੂ GuRi ਐ ਰੈਡੀ ਦਾ ਬਾਈ।
15-16 ਦੇ ਗੇੜ।
ਹਾਂ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਕਾਲੇ?
ਇਹ ਕੱਟੀ 1,30,000 ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ 1,30,000 ਦੀ, ਮਾਣ ਤਾਣ ਉਹ ਚੋਂ ਕਰ ਦਿਆਂਗੇ।
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਮਿਲੂਗੀ 1,30,000 ਦੀ। ਦੁੱਧ ਜਿੰਨਾ ਬਾਈ ਨੇ ਦੱਸਿਆ, ਡੰਗ ਦੋ ਡੰਗ ਚਾਹੇ ਤੁਸੀਂ ਤਸੱਲੀ ਕਰਕੇ ਵੀ ਲਿਜਾ ਸਕਦੇ ਹੋ ਤੇ ਆਨਲਾਈਨ ਵੀ ਯਾਰ ਬਾਈ ਤੋਂ ਤੁਸੀਂ ਮੰਗਾ ਸਕਦੇ ਹੋ।
ਨਹੀਂ ਕੋਈ ਚੱਕਰ ਨਹੀਂ ਬਾਈ, ਭਾਵੇਂ ਆਪਣੀ ਧਾਰ ਧਾਰ ਦੀ ਗਰੰਟੀ ਹੋਊਗੀ। ਬਾਕੀ ਸਿਰੇ ਆਪਣੇ ਬਾਈ ਆਪਣਾ ਆਨਲਾਈਨ ਹੀ ਮਾਲ ਜ਼ਿਆਦਾ ਜਾਂਦਾ,
ਠੀਕ ਆ ਗੱਲ। ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ ਤਾਂ ਜੋੜੇ 'ਚ ਹੋ ਜੂ ਹੋਰ ਵੀ ਮਾਣ ਤਾਣ?
ਕੋਈ ਚੱਕਰ ਨਹੀਂ, ਉਹੋ ਜਿਹਾ ਹੋ ਜਾਊ ਬਾਈ GuRi.
ਜੇ ਕਿਸੇ ਸੱਜਣ ਨੇ ਜੋੜਾ ਲਿਜਾਣਾ, ਬਾਈ ਕਹਿੰਦਾ ਜੋੜੇ 'ਚ ਵੀ ਮਾਣ ਤਾਣ ਕਰ ਦਿਆਂਗੇ।
ਇਹਦਾ ਯਾਰ ਜਿੱਦ ਜਿੱਦ ਕਰਕੇ ਸਾਰੀਆਂ ਝੋਟੀਆਂ ਜਿੰਨੀਆਂ ਅੱਜ ਘਰੇ ਨੇ ਬਾਈ, ਜਿੱਦ ਕਰਕੇ ਚਬਾਉਣ ਵਾਲੀਆਂ ਝੋਟੀਆਂ ਨੇ।
ਠੀਕ ਆ ਗੱਲ। ਹਾਂ, ਦੁੱਧ ਵੀ ਤਿਆਰੀ ਦੀ ਆ, ਤਕਰੀਬਨ 6-7 ਦਿਨਾਂ ਦਾ ਉਹਨਾਂ ਦਾ ਸੂਆ ਆ ਗਿਆ, ਹੋਰ ਅੱਗੇ ਵਧਣਗੀਆਂ ਵੀ ਹਜੇ।
ਹਾਂ ਹਾਂ, ਅੱਗੇ ਮੈਲਾ ਮੂਲਾ ਝਾੜਨਗੀਆਂ ਬਾਈ, ਵਧਣਗੀਆਂ ਅੱਗੇ।
ਹਾਂ, ਨੰਬਰ ਬੋਲ ਦਿਓ ਜੀ।
ਆਪਣਾ ਨੰਬਰ WhatsApp ਵਾਲਾ ਤਾਂ 94655 ਬਾਈ 24996, ਕਾਲਿੰਗ ਵਾਲਾ 88476 ਤੇ 55192।
ਹਾਂਜੀ, ਕਾਲਿੰਗ ਵਾਲਾ ਨੰਬਰ ਕਿਹੜਾ? ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ, ਹਨਾ?
ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਬਾਈ। ਹਾਂ, ਤਹਿਸੀਲ ਤੇ ਜ਼ਿਲ੍ਹਾ ਮਾਨਸਾ।
ਮਾਨਸਾ ਕੈਂਚੀਆਂ ਤੋਂ ਕਿੰਨਾ ਕੁ ਰਹਿ ਗਿਆ ਆਪਣਾ?
ਮਾਨਸਾ ਕੈਂਚੀਆਂ ਤੋਂ 8 ਕਿਲੋਮੀਟਰ ਭੈਣੀ ਬਾਗਾ ਆਉਂਦਾ ਬਾਈ, ਭੈਣੀ ਤੋਂ 5 ਕਿਲੋਮੀਟਰ ਆਪਣਾ ਪਿੰਡ ਆ।
ਠੀਕ ਹੈ ਜੀ, ਠੀਕ ਹੈ, 13 ਕਰ।
ਤੇ ਇੱਧਰ ਜੇ ਬਰਨਾਲੇ ਕੰਨੀ ਆਉਣਾ ਹੋਵੇ, ਬਰਨਾਲੇ ਰੋਡ ਤੋਂ ਰੱਲਾ ਆਉਂਦਾਗਾ, ਰੱਲੇ ਤੋਂ ਆਪਣਾ 8 ਕਿਲੋਮੀਟਰ ਆ ਪਿੰਡ।
ਹਾਂਜੀ ਹਾਂਜੀ ਹਾਂਜੀ, ਜਿਹੜਾ ਹੰਡਿਆਏ ਤੋਂ ਮਾਨਸਾ ਨੂੰ ਰੋਡ ਆਉਂਦਾ।
ਹਾਂ ਹਾਂ ਹਾਂ, ਹੰਡਿਆਏ ਤੋਂ ਮਾਨਸਾ ਨੂੰ ਰੋਡ ਆਉਂਦਾ।
ਹਾਂ, ਬਾਕੀ ਨੰਬਰ ਸੱਜਣਾ ਮੈਂ ਬਾਈ ਦਾ ਵੀਡੀਓ ਚਲਾ ਦੂੰਗਾ। ਇਹਨਾਂ ਚਾਰੇ ਝੋਟੀਆਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।